ਇਹ ਭੈਣ ਖੜੀ ਆ, ਇਹ ਦਸ ਕੁ ਸਾਲ ਦਾ ਬੱਚਾ ਖੜਾ। ਇਹਨਾਂ ਦੀ ਜ਼ਮੀਨ ਜੋ ਇਹਨਾਂ ਦੇ ਹਿੱਸੇ ਦੀ ਸੀ, ਉਹ ਹੜੱਪ ਲਈ ਗਈ ਆ ਧੋਖੇ ਦੇ ਨਾਲ। ਔਰ ਉਹ ਇਹਨਾਂ ਦਾ ਹਿੱਸਾ ਬਣਦਾ ਸੀ ਇਹਨਾਂ ਦੇ ਪਤੀ ਦਾ, ਉਹ ਸਾਰੇ ਦਾ ਸਾਰਾ ਹਿੱਸਾ ਉਹ ਉਹਨਾਂ ਦੇ ਭਰਾਵਾਂ ਦੇ ਵੱਲੋਂ ਆਪਣੇ ਨਾਮ ਕਰਵਾ ਲਿਆ ਗਿਆ।
ਤੇ ਜਦੋਂ ਮੈਂ ਵਿਆਹੀ ਆਈ ਹਾਂ ਵੀ ਮੈਂ ਸਭ ਕੁਝ ਸਾਂਭਿਆ ਵੀ ਡੈਡੀ ਨੂੰ, ਮੰਮੀ ਸੀਗੇ, ਮੰਮੀ ਦੀ ਡੈਥ ਮੇਰੇ ਵਿਆਹ ਤੋਂ ਬਾਅਦ ਹੋ ਗਈ। ਮੇਰੇ ਹਸਬੈਂਡ ਦੀ ਡੈਥ ਹੋਈ ਆ ਵੀ ਮੈਂ ਆਪਦਾ ਘਰ ਛੱਡ ਕੇ ਨਹੀਂ ਗਈ, ਬੱਚੇ ਨੂੰ ਪਾਲਿਆ, ਇੱਥੇ ਰਿਹਾ, ਡੈਡੀ ਜੀ ਨਾਲ ਸੀ ਮੇਰੇ। ਹਸਬੈਂਡ ਨੂੰ ਕੁਰਸੀ ਨਾਮੇ 'ਚ ਇਹਨਾਂ ਨੇ ਜਿਉਂਦਾ ਸਾਬਤ ਕੀਤਾ ਹੋਇਆ ਵਾ ਵੀ ਡਿਵੋ
ਤੁਹਾਡੇ ਪਤੀ ਦੀ ਮੌਤ ਕਦੋਂ, ਉੱਨੀ ਚ ਹੋਈ ਆ, ਦੋ ਹਜ਼ਾਰ ਉੱਨੀ?
ਹਾਂਜੀ ਹਾਂਜੀ, ਦੋ ਹਜ਼ਾਰ ਉੱਨੀ 'ਚ ਦਸਵੇਂ ਮੰਥ 'ਚ ਹੋਈ ਆ। ਤੇ ਮੈਨੂੰ ਹਿੱਸਾ ਠੇਕਾ ਵੀ ਪੈਲੀ 'ਚੋਂ ਠੇਕਾ ਮਿਲਦਾ ਸੀਗਾ ਢਾਈ ਕਿੱਲਿਆਂ ਦਾ, ਹਰ ਵਾਰੀ ਦਿੰਦੇ ਸੀ। ਇਸ ਵਾਰੀ ਜਦੋਂ ਮੈਂ ਠੇਕਾ ਮੰਗਿਆ, ਡੈਡੀ ਦੀ ਦਵਾ ਦਿਮਾਗੀ ਹਾਲਤ ਠੀਕ ਨਹੀਂ ਸੀਗੀ ਕਰਕੇ ਮੇਰੇ ਜੇਠਾਂ ਨੇ ਮੈਨੂੰ ਕੁਝ ਨਹੀਂ ਦਿੱਤਾ। ਦੋ ਕੋਰਟ ਕੇਸ ਕੈ ਕਰਨ ਵਾਸਤੇ ਉਹਨਾਂ ਨੇ ਵੀ ਉਹ ਜਮ੍ਹਾਂ ਬੰਦੀਆਂ ਮੰਗੀਆਂ, ਉਹ 'ਚ ਨਾਮ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਸਾਰਾ ਕੁਝ ਆਪਦੇ ਨਾਮ ਕਰਵਾ ਲਿਆ। ਸਾਰੀ ਜ਼ਮੀਨ, ਘਰ ਜਿੱਥੇ ਮੈਂ ਖੜ੍ਹੀ ਹਾਂ, ਸਾਰਾ ਕੁਝ ਉਹਨਾਂ ਨੇ ਆਪਦੇ ਨਾਂ ਕਰਾ ਲਿਆ। ਹੁਣ ਮੈਨੂੰ ਮੇਰਾ ਜੇਠ ਵੱਡਾ ਧਮਕੀਆਂ ਦਿੰਦਾ ਕਿ ਕੰਧ ਢਾਹ ਲੈਣੀ ਆ ਅਸੀਂ, ਤੁਸੀਂ ਜਾਓ, ਇੱਥੇ ਕੀ ਕਰਦੇ ਆ।
ਮਤਲਬ ਤੁਸੀਂ ਹੁਣ ਸਿਰਫ ਦੋਨੋਂ ਜੀ ਰਹਿ ਗਏ ਹੋ, ਬਾਕੀ ਆ ਸਭ ਕੁਝ ਜਿੱਥੇ ਆਪਾਂ ਖੜੇ ਜੋ ਕੁਛ ਆ ਸਭ ਨਾਮ ਆ।
ਹਾਂਜੀ, ਸਾਰਾ ਕੁਝ ਹੀ ਲਵਾ ਲਿਆ, ਕੁਝ ਨਹੀਂ ਛੱਡਿਆ ਇਹਨਾਂ ਨੇ। ਕਿ ਮੇਰੇ ਡੈਡੀ ਮੰਮੀ ਦਿਹਾੜੀ ਕਰਦੇ ਆ, ਬਹੁਤ ਔਖੇ ਆ। ਫਿਰ ਉਹ ਕੀ ਪਿੰਡ ਆ, ਜਿਹਨੂੰ ਮਰਜ਼ੀ ਤੁਸੀਂ ਪੁੱਛ ਲਿਓ ਵੀ ਉਹ ਦਿਹਾੜੀ ਕਰਕੇ ਆਪਦਾ ਟਾਈਮ ਪਾਸ ਕਰਦੇ। ਮੈਨੂੰ ਕਿੱਥੋਂ ਲੈ ਜਾਣਗੇ? ਮੈਨੂੰ ਇਹਨਾਂ ਨੇ ਕਿਹਾ ਵੀ ਆਪਦੇ ਪੇਕੀ ਜਾ ਵੜਾ, ਕਿੱਥੋਂ ਜਾ ਵੜੂੰਗੀ ਮੈਂ? ਕੌਣ ਸਾਂਭੂਗਾ ਮੈਨੂੰ? ਜੇ ਮੈਂ ਕੰਮ ਕਰਦੀ ਸੀ, ਕੰਮ ਵਾਲੀ ਕੱਪੜਿਆਂ ਵਾਲੀ ਨੂੰ ਕਹਿ ਕੇ ਇਹਨਾਂ ਨੇ ਕੰਮ ਕਰਾਉਣ ਦੀ ਬੰਦ ਕੋਸ਼ਿਸ਼ ਬਹੁਤ ਕੀਤੀ, ਪਰ ਉਹਨਾਂ ਨੇ ਬਹੁਤ ਮਦਦ ਕੀਤੀ ਆ ਮੇਰੀ।
ਤੁਸੀਂ
ਜੇ ਕਿਸੇ ਨੇ ਫੀਸ ਵੀ ਭਰਤੀ, ਉਹਨਾਂ ਦੇ ਬੱਚਿਆਂ ਨੂੰ ਫੋਨ ਕਰਕੇ ਕਰਤਾ ਇਹਨਾਂ ਨੇ ਵੀ ਆਖੇ ਵੀ ਤੁਸੀਂ ਵੀ ਉਹਦੀ ਹੈਲਪ ਨਾ ਕਰੋ, ਮੇਰੇ ਜੇਠ ਨੇ, ਬਲਜੀਤ ਸਿੰਘ ਨੇ।
ਤੁਹਾਡੇ ਸਹੁਰਾ ਸਾਹਿਬ ਵੱਲੋਂ ਵੀ ਤਾਂ ਇਹ ਜ਼ਮੀਨ ਉਹਨਾਂ ਦੇ ਨਾਂ ਲਵਾਈ ਗਈ ਹੋਏਗੀ, ਉਹ ਠੀਕ ਸੀਗੇ? ਉਹਨਾਂ ਨੇ ਆਪਣੀ ਸੁਰਤ ਦੇ ਵਿੱਚ ਸਾਰਾ ਕੁਝ ਕੀਤਾ ਹੋਏਗਾ?
ਨਹੀਂ ਜੀ, ਉਹ ਇੱਕ ਤਾਂ ਡਰਿੰਕ ਕਰਦੇ ਸੀ, ਇੱਕ ਦਿਮਾਗੀ ਤੌਰ 'ਤੇ ਥੋੜ੍ਹਾ ਜਿਹਾ ਅਪਸੈਟ ਸੀਗੇ।
ਜਦੋਂ ਇਹ ਜ਼ਮੀਨ ਨਾ ਲੱਗੀ ਆ ਤੇਈ ਤੋਂ ਤੇਈ ਚ ਤੇਈ ਤੋਂ ਬਾਅਦ ਵੀ ਤੁਹਾਡੇ ਕੋਲ ਰਹਿ ਰਹੇ ਸੀ ਜਾਂ?
ਹਾਂਜੀ ਹਾਂਜੀ, ਰਾਤ ਨੂੰ ਇਹਨੇ ਗਿਆਰਾਂ ਵਜੇ ਛੱਡ ਕੇ ਜਾਣਾ, ਕਦੀ ਕੰਧ ਟੱਪ ਕੇ ਆਉਂਦੇ ਸੀਗੇ ਇਹ। ਹਾਂਜੀ, ਰਾਤ ਨੂੰ ਵੀ ਦਸ ਵਜੇ, ਗਿਆਰਾਂ ਵਜੇ ਪਾ ਕੇ ਜਾਂਦੇ ਸੀਗੇ ਉਹਨਾਂ ਨੂੰ ਵੀ ਕੁਝ ਦੱਸ ਨਾ ਦਵੇ ਵੀ ਅਸੀਂ ਪੈਲੀ ਨਾ ਕਰਾਈ ਹੈ ਜਾਂ ਕੁਝ ਵੀ।
ਪਹਿਲਾਂ ਤਾਂ ਮਾੜਾ ਮੋਟਾ ਠੇਕਾ ਵੀ ਮਿਲ ਜਾਂਦਾ ਸੀ, ਹੁਣ ਉਹ ਠੇਕਾ ਤੱਕ ਵੀ ਨਹੀਂ ਇਹਨਾਂ ਨੂੰ ਦਿੱਤਾ ਗਿਆ। ਔਰ ਕਿਵੇਂ ਇਹ ਸਾਜ਼ਿਸ਼ ਦੇ ਸਾਜ਼ਿਸ਼ ਰਚ ਕੇ ਕਿਵੇਂ ਧੋਖਾ ਕੀਤਾ ਗਿਆ, ਇਹਨਾਂ ਦੇ ਮਗਰ ਅੱਗੇ ਪਿੱਛੇ ਕੋਈ ਨਹੀਂ ਰਿਹਾ।
ਇੱਕ ਪੋਤਾ ਦਸ ਕੁ ਸਾਲ ਦਾ, ਤੁਸੀਂ ਮਤਲਬ ਆਪ ਨਜ਼ਰ ਮਾਰ ਸਕਦੇ ਹੋ ਕਿ ਇਹ ਸਿਰਫ ਮਾਂ ਪੁੱਤ ਬਚੇ ਨੇ ਔਰ ਅੱਜ ਵੀ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਮੈਨੂੰ ਹੁਣ ਵੀ ਕਹਿੰਦੇ ਵੀ ਤੂੰ ਜਾ ਵੜਾ, ਬਟ ਮੈਂ ਫਿਰ ਵੀ ਰਹੀ ਜਾਂਦੀ ਆ ਵੀ ਮੈਨੂੰ ਆਏ ਆ ਵੀ ਮੈਂ ਕੁਝ ਮਿਲ ਜੇ ਮੈਨੂੰ ਵੀ, ਬਸ ਤੁਸੀਂ ਹੈਲਪ ਕਰੋ ਜੀ ਸਾਰੇ।
ਇੱਕ ਇਹੋ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਜਿਸ ਨੂੰ ਸੁਣਨ ਤੋਂ ਬਾਅਦ, ਦੇਖਣ ਤੋਂ ਬਾਅਦ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਏਗੀ। ਇਹ ਪਰਿਵਾਰ ਮੇਰੇ ਕੋਲੇ ਖੜਾ, ਇਹ ਭੈਣ ਖੜੀ ਆ, ਇਹ ਦਸ ਕੁ ਸਾਲ ਦਾ ਬੱਚਾ ਖੜਾ। ਇਹਨਾਂ ਦੀ ਜ਼ਮੀਨ ਜੋ ਇਹਨਾਂ ਦੇ ਹਿੱਸੇ ਦੀ ਸੀ, ਉਹ ਹੜੱਪ ਲਈ ਗਈ ਆ ਧੋਖੇ ਦੇ ਨਾਲ। ਔਰ ਇਹ ਜਿਹੜਾ ਘਰ ਆ, ਜਿਸ ਘਰ 'ਚ ਅਸੀਂ ਖੜੇ ਆ, ਇਹ ਘਰ ਵੀ ਇਹਨਾਂ ਦੇ ਕੋਲੋਂ ਹੜੱਪ ਲਿਆ ਗਿਆ ਹੈ। ਪਿੱਛੇ ਦੱਸਦਾ, ਇਹਨਾਂ ਦੇ ਪਤੀ ਦੀ ਦੋ ਹਜ਼ਾਰ ਉੱਨੀ ਦੇ ਵਿੱਚ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਣੇ ਬੱਚੇ ਨੂੰ ਪਾਲਦੇ ਨੇ, ਆਪਦੇ ਬੱਚੇ ਨੂੰ ਇੱਥੋਂ ਤੱਕ ਪਹੁੰਚਾਉਂਦੇ ਨੇ, ਪਰ ਹੁਣ ਪਤਾ ਲੱਗਦਾ ਹੈ ਅਚਾਨਕ ਇਹਨਾਂ ਨੂੰ ਕਿ ਜੋ ਇਹਨਾਂ ਦਾ ਹਿੱਸਾ ਬਣਦਾ ਸੀ ਇਹਨਾਂ ਦੇ ਪਤੀ ਦਾ, ਉਹ ਸਾਰੇ ਦਾ ਸਾਰਾ ਹਿੱਸਾ ਉਹ ਉਹਨਾਂ ਦੇ ਭਰਾਵਾਂ ਦੇ ਵੱਲੋਂ ਆਪਣੇ ਨਾਮ ਕਰਵਾ ਲਿਆ ਗਿਆ। ਪੂਰੀ ਗੱਲਬਾਤ ਜਾਣ ਲੈਂਦੇ ਹਾਂ। ਫਿਰੋਜ਼ਪੁਰ ਦਾ ਲੋਹਾਮ ਪਿੰਡ ਹੈ ਇਹ। ਪੂਰੀ ਗੱਲਬਾਤ ਜਾਣ ਲੈਂਦੇ ਹਾਂ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਬਾਵਾ ਹੈ। ਹਾਂਜੀ, ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ ਜੀ, ਮੈਂ ਇੱਥੇ ਹੀ ਆ। ਮੇਰੇ ਸਹੁਰਾ ਸਾਹਿਬ ਮੇਰੇ ਨਾਲ ਰਹਿੰਦੇ ਸੀ। ਇਹ ਮੇਰੇ ਵਿਆਹ ਤੋਂ ਪਹਿਲਾਂ ਹੀ ਅੱਡ ਸੀਗੇ ਸਾਰੇ ਜਾਣੇ, ਅਤੇ ਜਦੋਂ ਮੈਂ ਵਿਆਹੀ ਆਈ ਹਾਂ ਵੀ ਮੈਂ ਸਭ ਕੁਝ ਸਾਂਭਿਆ ਵੀ ਡੈਡੀ ਨੂੰ, ਮੰਮੀ ਸੀਗੇ, ਮੰਮੀ ਦੀ ਡੈਥ ਮੇਰੇ ਵਿਆਹ ਤੋਂ ਬਾਅਦ ਹੋ ਗਈ। ਹਾਂਜੀ, ਉਹਨਾਂ ਟਾਈਮ ਜਦੋਂ ਮੇਰੇ ਹਸਬੈਂਡ ਦੀ ਡੈਥ ਹੋਈ ਆ ਵੀ ਮੈਂ ਆਪਦਾ ਘਰ ਛੱਡ ਕੇ ਨਹੀਂ ਗਈ, ਬੱਚੇ ਨੂੰ ਪਾਲਿਆ, ਇੱਥੇ ਰਿਹਾ, ਡੈਡੀ ਜੀ ਨਾਲ ਸੀ ਮੇਰੇ। ਅਤੇ ਜਦੋਂ ਮਤਲਬ ਕਿ ਵੀ ਥੋੜ੍ਹੀ ਜਿਹੀ ਅਣਬਣ ਹੋਈ ਉਹਨਾਂ ਦੀ ਮੇਰੇ ਨਾਲ ਅਤੇ ਮੇਰੇ ਜੇਠਾਂ ਦੇ ਨਾਲ ਹੋ ਗਿਆ। ਜਦੋਂ ਇਹਨਾਂ ਦੇ ਨਾਲ ਹੋਇਆ, ਉਹਨਾਂ ਨੇ ਵੀ ਪਹਿਲਾਂ ਆਪਦੇ ਨਾਲ ਪੈਲੀ ਕਰਵਾ ਲਈ ਸਾਢੇ ਸੱਤ ਕਿੱਲੇ, ਮੇਰੇ ਢਾਈ ਕਿੱਲੇ ਛੱਡਤੇ ਸੀਗੇ। ਹਾਂਜੀ, ਅਤੇ ਉਦੋਂ ਬਾਅਦ ਵੀ ਡੈਡੀ ਨੂੰ ਇਹ ਸਾਂਭਦੇ ਸੀਗੇ, ਇੱਕ ਸਾਲ ਹੋਇਆ ਸੀਗਾ ਅਤੇ ਉਹ ਬਿਮਾਰ ਰਹਿਣ ਲੱਗ ਪਏ, ਦਿਮਾਗੀ ਤੌਰ 'ਤੇ ਲਾ ਲਓ, ਜਿੱਦਾਂ ਮਰਜ਼ੀ ਲਾ ਲਓ ਤੁਸੀਂ, ਪਰ ਪੈਂਦੇ ਉਹ ਇੱਧਰ ਹੀ ਸੀਗੇ ਮੇਰੇ ਕੋਲੇ। ਕਦੀ ਉਹਨਾਂ ਨੇ ਇੱਦਾਂ ਨਹੀਂ ਕਿਹਾ ਵੀ ਤੈਨੂੰ ਕੁਝ ਨਹੀਂ ਦੇਣਾ ਜਾਂ ਕੁਝ ਵੀ ਗੱਲਬਾਤ। ਅਤੇ ਮੈਨੂੰ ਹਿੱਸਾ ਠੇਕਾ ਵੀ ਪੈਲੀ 'ਚੋਂ ਠੇਕਾ ਮਿਲਦਾ ਸੀਗਾ ਢਾਈ ਕਿੱਲਿਆਂ ਦਾ, ਹਰ ਵਾਰੀ ਦਿੰਦੇ ਸੀ। ਇਸ ਵਾਰੀ ਜਦੋਂ ਮੈਂ ਠੇਕਾ ਮੰਗਿਆ, ਡੈਡੀ ਦੀ ਦਵਾ ਦਿਮਾਗੀ ਹਾਲਤ ਠੀਕ ਨਹੀਂ ਸੀਗੀ ਕਰਕੇ ਮੇਰੇ ਜੇਠਾਂ ਨੇ ਮੈਨੂੰ ਕੁਝ ਨਹੀਂ ਦਿੱਤਾ ਠੇਕਾ। ਕਹਿੰਦੇ ਅਸੀਂ ਨਹੀਂ ਦੇਣਾ ਗਾ ਵੀ ਡੈਡੀ ਦੇ ਇਲਾਜ 'ਤੇ ਲਾਉਣੇ ਵਾ। ਫਿਰ ਕਹਿੰਦੇ ਅਖੇ ਵੀ ਅਸੀਂ ਦੇ ਦਾਂਗੇ, ਪੰਦਰਾਂ ਦਿਨਾਂ ਬਾਅਦ ਦੇਵਾਂਗੇ। ਫਿਰ ਮਤਲਬ ਲਾਰੇ ਲਗਾਉਂਦੇ ਰਹੇ। ਫਿਰ ਮੈਂ ਐਸ ਐਸ ਪੀ ਦੇ ਦਫ਼ਤਰ 'ਚ ਦਰਖਾਸਤ ਦਿੱਤੀ। ਉੱਥੇ ਜਾ ਕੇ ਕਹਿੰਦੇ ਵੀ ਡੈਡੀ ਦੇ ਨਾਮ ਸਾਰਾ ਕੁਝ ਆ ਅਤੇ ਵੀ ਅਸੀਂ ਵੀ ਤੁਹਾਨੂੰ ਵੀ ਠੇਕਾ ਵੀ ਆਹ ਵੀ ਡੈਡੀ ਨੂੰ ਦਊਗਾ ਫਿਰ ਦੇਵਾਂਗੇ, ਨਹੀਂ ਨਹੀਂ ਦਿੰਦੇ ਗੇ। ਚਲੋ ਉੱਥੇ ਐਸ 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 ਪੀ ਦੇ ਬਾਅਦ 'ਚ ਵੂਮੈਨ ਸੈੱਲ 'ਚ ਗਏ ਅਸੀਂ। ਵੂਮੈਨ ਸੈੱਲ 'ਚ ਮੈਡਮ ਸਾਹਮਣੇ ਇਹਨਾਂ ਨੇ ਕਹਿ ਤਾ ਵੀ ਅਸੀਂ ਕੁਝ ਨਹੀਂ ਦੇਣਾ ਤੁਹਾਨੂੰ। ਅਤੇ ਹਾਂਜੀ, ਮੈਡਮ ਨੇ ਕਿਹਾ ਵੀ ਤੁਸੀਂ ਕੋਰਟ ਕੇਸ ਕਰੋ। ਜਦੋਂ ਕੋਰਟ ਕੇਸ ਕੈ ਕਰਨ ਵਾਸਤੇ ਉਹਨਾਂ ਨੇ ਵੀ ਉਹ ਜਮ੍ਹਾਂਬੰਦੀਆਂ ਮੰਗੀਆਂ, ਉਹ 'ਚ ਨਾਮ ਪਤਾ ਲੱਗਿਆ ਸਾਨੂੰ ਵੀ ਇਹਨਾਂ ਨੇ ਸਾਰਾ ਕੁਝ ਆਪਦੇ ਨਾਮ ਕਰਵਾ ਲਿਆ। ਬਹੁਤ ਵੱਡਾ ਧੱਕਾ ਲੱਗਿਆ। ਮੈਨੂੰ ਪਤਾ ਵੀ ਮੇਰੀ ਜ਼ਮੀਨ ਕਿਵੇਂ ਨਿਕਲੀ ਪੈਰਾਂ ਥੱਲੋਂ।
ਸਾਰੀ ਜ਼ਮੀਨ ਤੁਹਾਡੀ ਲਵਾ ਗਈ?
ਸਾਰੀ ਜ਼ਮੀਨ, ਘਰ ਜਿੱਥੇ ਮੈਂ ਖੜ੍ਹੀ ਹਾਂ, ਸਾਰਾ ਕੁਝ ਉਹਨਾਂ ਨੇ ਆਪਦੇ ਨਾਂ ਕਰਾ ਲਿਆ। ਸਾਡਾ ਮੁੱਦਕੀ ਥਾਂ ਸੀ, ਸਾਰਾ ਕੁਝ ਉਹ ਵੀ ਨਾਂ ਕਰਵਾ ਲਿਆ ਸਾਰਾ ਕੁਝ। ਹੁਣ ਮੈਨੂੰ ਮੇਰਾ ਜੇਠ ਵੱਡਾ ਧਮਕੀਆਂ ਦਿੰਦਾ ਕਿ ਕੰਧ ਢਾਹ ਲੈਣੀ ਆ ਅਸੀਂ, ਤੁਸੀਂ ਜਾਓ, ਇੱਥੇ ਕੀ ਕਰਦੇ ਆ। ਮੇਰੀ ਜਠਾਣੀ ਵੀ ਬੋਲਦੀ ਆ ਅਖੇ ਤੂੰ ਘਰ 'ਚ ਇੱਟ ਨਹੀਂ ਲਾਈ। ਮੈਨੂੰ ਐਂ ਦੱਸੋ ਵੀ ਘਰ 'ਚ ਇੱਟ ਕੌਣ ਲਗਾਉਂਦਾ ਵਾ? ਕੋਈ ਨਹੀਂ ਲਗਾਉਂਦਾ। ਮੈਨੂੰ ਕਹਿੰਦੇ ਵੀ ਤੁਸੀਂ ਇੱਥੇ ਜਾਓ, ਬੱਚਾ ਹੁਣ ਤੱਕ ਅਸੀਂ ਪੜ੍ਹਾ ਤਾ ਤੇਰਾ, ਹੁਣ ਵੀ ਤੂੰ ਪੜ੍ਹਾ ਕੇ ਦਿਖਾ। ਮੇਰੀ ਪਿੰਡ ਦੇ ਬੰਦਿਆਂ ਨੇ, ਬੁੜੀਆਂ ਨੇ ਫੀਸ ਭਰੀ ਬੇਟੇ ਦੀ, ਤਿੰਨ ਮੰਥ ਦੀ ਫੀਸ ਰਹਿੰਦੀ ਸੀਗੀ।
ਹੂੰ
ਹਾਂਜੀ।
ਨਹੀਂ ਤੇ ਹੁਣ ਅ, ਤੁਸੀਂ ਅ, ਤੁਹਾਡੇ ਕੋਲੇ ਅ, ਕਿੰਨਾ ਹਿੱਸਾ ਜਿਹੜਾ ਸੀ ਉਹ ਬਣਦਾ ਸੀ ਤੁਹਾਡਾ?
ਸਾਡਾ ਅੱਠ ਮਰਲੇ, ਨੌ ਨੌ ਮਰਲੇ ਬਣਦਾ ਸੀ ਜੀ।
ਇਹ ਵਾਲਾ, ਤੇ ਜਿਹੜੀ ਦੂਜੀ ਜ਼ਮੀਨ ਵਾਹੀ ਵਾਲੀ ਉਹ ਕਿੰਨੀ ਹੈ?
ਹਾਂਜੀ। ਉਹ ਦਸ ਕਿੱਲੇ ਪੈਲੀ ਦੇ ਆ, ਸਾਢੇ ਤਿੰਨ ਕਿੱਲੇ ਤੋਂ ਥੋੜ੍ਹੀ ਜਿਹੀ ਘੱਟ ਬਣਦੀ ਸੀ ਜੀ।
ਤੁਹਾਡਾ ਹਿੱਸਾ?
ਹਾਂਜੀ।
ਤੇ ਉਹ ਸਾਰਾ ਕੁਛ ਨਾਲ ਵਾਲਿਆ?
ਸਾਰਾ ਕੁਝ ਹੀ ਜੀ, ਸਾਰਾ ਕੁਝ, ਸਭ ਕੁਝ ਹੀ ਲਵਾ ਲਿਆ ਇਹਨਾਂ ਨੇ, ਕੁਝ ਨਹੀਂ ਛੱਡਿਆ ਮੇਰੇ ਵਾਸਤੇ ਤਾਂ।
ਮਤਲਬ ਤੁਸੀਂ ਹੁਣ ਸਿਰਫ ਦੋਨੋਂ ਜੀ ਰਹਿ ਗਏ ਹੋ, ਬਾਕੀ ਆ ਸਭ ਕੁਝ ਜਿੱਥੇ ਆਪਾਂ ਖੜੇ ਜੋ ਕੁਛ ਆ ਸਭ ਨਾਲ ਲਵਾ ਲਿਆ?
ਹਾਂ ਹਾਂਜੀ, ਸਾਰਾ ਕੁਝ ਹੀ ਲਵਾ ਲਿਆ, ਕੁਝ ਨਹੀਂ ਛੱਡਿਆ ਇਹਨਾਂ ਨੇ। ਮੈਨੂੰ ਹੁਣ ਵੀ ਕਹਿੰਦੇ ਵੀ ਤੂੰ ਜਾ ਵੜਾ, ਬਟ ਮੈਂ ਫਿਰ ਵੀ ਰਹੀ ਜਾਂਦੀ ਹਾਂ ਵੀ ਮੈਨੂੰ ਐਂ ਆ ਵੀ ਮੈਂ ਕੁਝ ਮਿਲ ਜੇ ਮੈਨੂੰ ਵੀ, ਬਸ ਤੁਸੀਂ ਹੈਲਪ ਕਰੋ ਜੀ ਸਾਰੇ।
ਹੂੰ ਨਹੀਂ ਫਿਰ ਇਹ ਕਾਗ ਜਦੋਂ ਜ਼ਮੀਨ ਨਾ ਕਰਵਾਈ ਆ, ਫਿਰ ਕਾਗਜ਼ਾਂ ਦੇ ਵਿੱਚ ਕੀ ਕਹਿ ਕੇ ਕਰਵਾਇਆ ਗਿਆ? ਤੁਸੀਂ ਕਹਿੰਦੇ ਤੁਹਾਡੇ ਪਤੀ ਦੀ ਮੌਤ ਹੋ ਗਈ, ਫਿਰ ਤੁਹਾਡਾ ਹਿੱਸਾ ਕਿਵੇਂ ਲਿਖਵਾਇਆ ਗਿਆ, ਉਹ ਕੀ ਹੋਇਆ?
ਹਾਂਜੀ, ਮੇਰੇ ਹਸਬੈਂਡ ਨੂੰ ਕੁਰਸੀ ਨਾਮੇ 'ਚ ਇਹਨਾਂ ਨੇ ਜਿਉਂਦਾ ਸਾਬਤ ਕੀਤਾ ਹੋਇਆ ਵਾ ਵੀ ਡਿਵੋਰਸੀ ਜਾਂ ਮਤਲਬ ਕਿ ਕੁਝ ਵੀ ਇੱਦਾਂ ਦਾ, ਮੈਨੂੰ ਕੁਝ ਨਹੀਂ ਪਤਾ, ਬਟ ਜਿਉਂਦਾ ਸਾਬਤ ਕੀਤਾ ਹੋਇਆ। ਸਾਡੇ ਵਕੀਲ ਨੇ ਕਿਹਾ ਵੀ ਉਹਨਾਂ ਨੇ ਜਿਉਂਦਾ ਸਾਬਤ ਕੀਤਾ ਹੋਇਆ ਕੁਰਸੀ ਨਾਮੇ 'ਚ ਉਹਨਾਂ ਨੂੰ।
ਹੂੰ ਤੇ ਤੁਹਾਡੇ ਪਤੀ ਦੀ ਮੌਤ ਕਦੋਂ, ਉੱਨੀ ਚ ਹੋਈ ਆ, ਦੋ ਹਜ਼ਾਰ ਉੱਨੀ?
ਹਾਂਜੀ ਹਾਂਜੀ, ਦੋ ਹਜ਼ਾਰ ਉੱਨੀ 'ਚ ਦਸਵੇਂ ਮੰਥ 'ਚ ਹੋਈ ਆ। ਪੈਲੀ ਇਹਨਾਂ ਨੇ ਦੋ ਹਜ਼ਾਰ ਤੇਈ 'ਚ ਲਵਾਈ ਇੱਕ ਸਾਢੇ ਸੱਤ ਕਿੱਲੇ, ਅਤੇ ਇੱਕ ਮਤਲਬ ਕਿ ਹੁਣ ਆਹ ਦੋ ਹਜ਼ਾਰ ਪੱਚੀ 'ਚ ਛੇਵੇਂ ਮੰਥ 'ਚ ਦਸ ਤਰੀਕ ਨੂੰ ਕਰਵਾਈ ਆ।
ਤੁਹਾਨੂੰ ਇਹ ਸ਼ੰਕਾ ਹੈਗਾ ਵੀ ਤੁਹਾਡੇ ਪਤੀ ਨੂੰ ਜਿੰਦਾ ਵਿਖਾ ਕੇ ਨਾ ਕਰਵਾਈ ਗਈ?
ਹਾਂਜੀ ਹਾਂਜੀ, ਜਿੰਦਾ ਜੀ, ਪ੍ਰੋਪਰ ਜਿੰਦਾ ਦਿਖਾਇਆ ਹੋਇਆ ਉਹਨਾਂ ਨੇ।
ਤੇ ਤੁਹਾਡੇ ਸਹੁਰਾ ਸਾਹਿਬ ਵੱਲੋਂ ਵੀ ਤਾਂ ਇਹ ਜ਼ਮੀਨ ਉਹਨਾਂ ਦੇ ਨਾਲ ਲਵਾਈ ਗਈ ਹੋਏਗੀ, ਉਹ ਠੀਕ ਸੀਗੇ? ਉਹਨਾਂ ਨੇ ਆਪਣੀ ਸੁਰਤ ਦੇ ਵਿੱਚ ਸਾਰਾ ਕੁਝ ਕੀਤਾ ਹੋਏਗਾ?
ਨਹੀਂ ਜੀ, ਉਹ ਇੱਕ ਤਾਂ ਡਰਿੰਕ ਕਰਦੇ ਸੀ, ਇੱਕ ਦਿਮਾਗੀ ਤੌਰ 'ਤੇ ਥੋੜ੍ਹਾ ਜਿਹਾ ਅਪਸੈਟ ਸੀਗੇ।
ਹੂੰ
ਹਾਂਜੀ, ਵੀ ਉਹ ਤਾਂ ਕਰਕੇ ਇਹਨਾਂ ਨੇ ਧੋਖੇ ਨਾਲ ਹੀ ਲਵਾਈ ਆ ਜ਼ਮੀਨ ਸਾਰੀ।
ਤੇ ਸਹੁਰਾ ਸਾਹਿਬ ਤੁਹਾਡੇ ਹੁਣ ਕਿੱਥੇ ਨੇ?
ਸਹੁਰਾ ਸਾਹਿਬ ਦੀ ਵੀ ਡੈਥ ਹੋ ਗਈ।
ਉਹ ਕਦੋਂ ਹੋਈ?
ਉਹ ਦੋ ਹਜ਼ਾਰ ਪੱਚੀ 'ਚ ਸੱਤਵੇਂ ਮੰਥ 'ਚ ਹੋਈ ਆ।
ਹੁ- ਹੁਣ ਹੀ ਹੋਈ ਆ, ਮਤਲਬ ਇਸੇ ਮਹੀਨੇ 'ਚ ਹੀ?
ਹਾਂਜੀ ਹਾਂਜੀ ਹਾਂਜੀ, ਹੁਣੀ ਹੋਈ ਆ। ਉਹ ਇਹ ਵੀ ਝੂਠ ਬੋਲ ਕੇ ਲੈ ਗਏ। ਸਾਡੇ ਰਿਸ਼ਤੇਦਾਰਾਂ ਨੇ ਕਿਹਾ ਵੀ ਸਾਨੂੰ ਇੱਕ ਵਾਰੀ ਤੁਸੀਂ ਮਿਲਾ ਦਿਓ, ਵੀ ਅਸੀਂ ਗੱਲ ਕਰਦੇ ਹਾਂ, ਵੀ ਪੁੱਛਦੇ ਹਾਂ ਵੀ ਸਾਨੂੰ ਵੀ ਪੈਲੀ ਦਾ ਵੀ ਤੁਸੀਂ ਕੀ ਕੀਤਾ। ਇਹਨਾਂ ਨੇ ਉਹਨਾਂ ਨੂੰ ਮਿਲਾਇਆ ਨਹੀਂ। ਮੇਰੇ ਨਾਨਕੇ ਸਹੁਰਿਆਂ ਨੇ ਕਿਹਾ ਸੀਗਾ ਵੀ ਅਸੀਂ ਵੀ ਗੱਲਬਾਤ ਕਰਾਂਗੇ, ਵੀ ਪੁੱਛਾਂਗੇ ਵੀ ਤੁਸੀਂ ਵੀ ਕਾਹਤੋਂ ਨਹੀਂ ਕੀਤੀ।
ਹੂੰ
ਇਹਨਾਂ ਨੇ ਕਹਿ ਤਾ ਵੀ ਨਹੀਂ, ਵੀ ਅਸੀਂ ਵੀ ਮਿਲਣ ਨਹੀਂ ਦੇਣਾ ਗਾ।
ਨਹੀਂ ਤੇ ਸਹੁਰਾ ਸਾਹਿਬ ਫਿਰ ਸ਼ੁਰੂ ਤੋਂ ਹੀ ਤੁਹਾਡੇ ਨਾਲ ਰਹਿੰਦੇ ਸੀ ਇੱਥੇ?
ਹਾਂਜੀ ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਪੰਦਰਾਂ ਸਾਲ ਮੇਰੇ ਨਾਲ ਹੀ ਰਹੇ ਆ। ਦੋ ਹਜ਼ਾਰ ਗਿਆਰਾਂ 'ਚ ਮੇਰੀ ਮੈਰਿਜ ਹੋਈ ਸੀ।
ਹੂੰ
ਪੰਦਰਾਂ ਸਾਲ ਹਾਂਜੀ ਮੇਰੇ ਨਾਲ ਹੀ ਰਹੇ ਆ। ਇਸੇ ਘਰ 'ਚ, ਆਹ ਕਮਰੇ 'ਚ ਰਹਿੰਦੇ ਰਹੇ ਆ।
ਤੇ ਹੁਣ ਜਦੋਂ ਇਹ ਜ਼ਮੀਨ ਨਾ ਲੱਗੀ ਆ ਤੇਈ ਤੋਂ ਤੇਈ ਚ ਤੇਈ ਤੋਂ ਬਾਅਦ ਵੀ ਤੁਹਾਡੇ ਕੋਲ ਰਹਿ ਰਹੇ ਸੀ ਜਾਂ?
ਹਾਂਜੀ ਹਾਂਜੀ, ਰਾਤ ਨੂੰ ਇਹਨੇ ਗਿਆਰਾਂ ਵਜੇ ਛੱਡ ਕੇ ਜਾਣਾ, ਕਦੀ ਕੰਧ ਟੱਪ ਕੇ ਆਉਂਦੇ ਸੀਗੇ ਇਹ। ਹਾਂਜੀ, ਰਾਤ ਨੂੰ ਵੀ ਦਸ ਵਜੇ, ਗਿਆਰਾਂ ਵਜੇ ਪਾ ਕੇ ਜਾਂਦੇ ਸੀਗੇ ਉਹਨਾਂ ਨੂੰ ਵੀ ਕੁਝ ਦੱਸ ਨਾ ਦਵੇ ਵੀ ਅਸੀਂ ਪੈਲੀ ਨਾ ਕਰਾਈ ਹੈ ਜਾਂ ਕੁਝ ਵੀ।
ਹਾਂਜੀ।
ਵੀ ਜਦੋਂ ਜਦੋਂ ਸੌਣਾ ਹੁੰਦਾ ਸੀ ਉਦੋਂ ਹੈ।
ਹਾਂਜੀ ਹਾਂਜੀ, ਦਸ ਗਿਆਰਾਂ ਵਜੇ ਛੱਡ ਕੇ ਗਏ ਆ, ਜਾਂਦੇ ਸੀ ਰਾਤ।
ਕੀ ਅਪੀਲ ਆ ਭੈਣੇ ਤੁਹਾਡੀ ਹੁਣ ਪ੍ਰਸ਼ਾਸਨ ਨੂੰ?
ਮੇਰੀ ਅਪੀਲ ਇਹੀ ਆ ਵੀ ਮੈਨੂੰ ਵੀ ਮੇਰਾ ਬਣਦਾ ਹਿੱਸਾ ਦਿੱਤਾ ਜਾਵੇ, ਮੇਰਾ ਘਰ-ਬਾਰ ਮੈਨੂੰ ਦਿੱਤਾ ਜਾਵੇ। ਬਹੁਤ ਔਖੀ, ਮੇਰੇ ਡੈਡੀ ਮੰਮੀ ਦਿਹਾੜੀ ਕਰਦੇ ਆ, ਬਹੁਤ ਔਖੇ ਆ। ਫਿਰ ਉਹ ਕੀ ਪਿੰਡ ਆ, ਭਾਵੇਂ ਜਿਹਨੂੰ ਮਰਜ਼ੀ ਤੁਸੀਂ ਪੁੱਛ ਲਿਓ ਵੀ ਉਹ ਦਿਹਾੜੀ ਕਰਕੇ ਆਪਦਾ ਟਾਈਮ ਪਾਸ ਕਰਦੇ, ਮੈਨੂੰ ਕਿੱਥੋਂ ਲੈ ਜਾਣਗੇ? ਮੈਨੂੰ ਇਹਨਾਂ ਨੇ ਕਿਹਾ ਵੀ ਆਪਦੇ ਪੇਕੀ ਜਾ ਵੜਾ, ਕਿੱਥੋਂ ਜਾ ਵੜੂੰਗੀ ਮੈਂ, ਕੌਣ ਸਾਂਭੂਗਾ ਮੈਨੂੰ?
ਹੂੰ
ਹਾਂਜੀ, ਇੱਥੋਂ ਵੀ ਮੈਨੂੰ ਜੇ ਮੈਂ ਕੰਮ ਕਰਦੀ ਸੀ, ਕੰਮ ਵਾਲੀ ਕੱਪੜਿਆਂ ਵਾਲੀ ਨੂੰ ਕਹਿ ਕੇ ਇਹਨਾਂ ਨੇ ਕੰਮ ਕਰਾਉਣ ਦੀ ਬੰਦ ਕੋਸ਼ਿਸ਼ ਬਹੁਤ ਕੀਤੀ, ਪਰ ਉਹਨਾਂ ਨੇ ਬਹੁਤ ਮਦਦ ਕੀਤੀ ਆ ਮੇਰੀ।
ਤੁਸੀਂ ਕੱਪੜੇ ਜਿਹੜੇ ਸੀ ਕੇ ਹੁਣ ਗੁਜ਼ਾਰਾ ਕਰਦੇ ਹੋ?
ਹਾਂਜੀ ਹਾਂਜੀ, ਹੁਣ ਵੈਸੇ ਘੱਟ ਟਾਈਮ ਲੱਗਦਾ, ਫੜਦੀ ਘੱਟ ਵਾਂ, ਕਿਉਂਕਿ ਮੈਨੂੰ ਕਦੀ ਕਿੱਥੇ ਭੱਜਣਾ ਪੈਂਦਾ, ਮੇਰਾ ਪਿੱਛਾ ਵੀ ਕਰਦੇ। ਇੱਕ ਦੋ ਵਾਰੀ ਮੈਂ ਦੇਖਿਆ ਇਹਨਾਂ ਨੂੰ, ਮੇਰਾ ਜੇਠ ਮੇਰਾ ਪਿੱਛਾ ਕਰਦਾ।
ਹੂੰ
ਹਾਂਜੀ, ਮੈਂ ਘੱਟ ਫੜਦੀ ਹਾਂ ਕੱਪੜੇ, ਟਾਈਮ ਨਹੀਂ ਲੱਗਦਾ ਮੇਰਾ, ਬਹੁਤ ਔਖਾ ਵਾ।
ਹੂੰ, ਬੱਚਾ ਪੜ੍ਹਦਾ ਹੁਣ?
ਹਾਂਜੀ, ਬੱਚਾ ਫੜ ਪੜ੍ਹਦਾ ਏ, ਚੌਥੀ ਕਲਾਸ 'ਚ ਜੀ, ਕੱਲ੍ਹ ਖੁਰਦ ਪੜ੍ਹਦਾ ਏ।
ਫੀਸਾਂ ਫਿਰ ਫੜ ਫੁੜ ਕੇ ਇੱਧਰੋਂ ਉੱਧਰੋਂ ਪਿੰਡ ਵਾਲੇ ਦਿੰਦੇ?
ਹਾਂਜੀ, ਪਿੰਡ ਦੀਆਂ ਬੁੜੀਆਂ ਨੇ ਤਾਰੀ ਆ ਜੀ ਫੀਸ। ਜੇ ਕਿਸੇ ਨੇ ਫੀਸ ਵੀ ਭਰਤੀ, ਉਹਨਾਂ ਦੇ ਬੱਚਿਆਂ ਨੂੰ ਫੋਨ ਕਰਕੇ ਕਰਤਾ ਇਹਨਾਂ ਨੇ ਵੀ ਆਖੇ ਵੀ ਤੁਸੀਂ ਵੀ ਉਹਦੀ ਹੈਲਪ ਨਾ ਕਰੋ, ਮੇਰੇ ਜੇਠ ਨੇ, ਬਲਜੀਤ ਸਿੰਘ ਨੇ।
ਹੂੰ ਹੁਣ ਮੰਗ ਕੀ ਆ ਤੁਹਾਡੀ?
ਹਾਂਜੀ। ਮੰਗ ਮੇਰੀ ਇਹੀ ਆ ਵੀ ਬਸ ਮੈਨੂੰ ਮੇਰੀ ਪੈਲੀ ਘਰ ਬਾਰ ਮਿਲੇ, ਵੀ ਮੈਂ ਜਦੋਂ ਪੰਦਰਾਂ ਸਾਲ ਹੋ ਗਏ ਇੱਥੇ ਘਰ 'ਚ ਰਹਿੰਦੀ ਨੂੰ, ਫਿਰ ਮੈਨੂੰ ਕੁਛ ਮਤਲਬ ਕਿ ਕਾਹਤੋਂ ਨਹੀਂ ਦਿੱਤਾ ਗਿਆ ਵੀ ਇੱਕ ਵੀ ਇਹ ਚੀਜ਼ ਆ, ਬਟ ਮੈਨੂੰ ਸਾਰਾ ਕੁਝ ਮਿਲਣਾ ਚਾਹੀਦਾ। ਵੀ ਮੇਰੀ ਬਸ ਵੀ ਬੇਨਤੀ ਆ ਵੀ ਸਭ ਨੂੰ, ਵੀ ਸੀ ਐਮ ਸਾਹਿਬ ਨੂੰ ਵੀ, ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਮੇਰੀ ਬਣਦੀ ਹੈਲਪ ਕਰੋ।
ਹੂੰ ਬਿਲਕੁਲ, ਇਹ ਤਸਵੀਰਾਂ ਤੁਸੀਂ ਆਪ ਦੇਖੋ, ਇਹ ਪੂਰਾ ਅ, ਘਰ ਆ ਇਹਨਾਂ ਦਾ ਔਰ ਇੱਥੇ ਅ, ਬੈਠ ਕੇ ਇਹ ਆਪਣਾ ਜਿਹੜਾ ਅ, ਗੁਜ਼ਾਰਾ ਕਰਦੇ ਆ।
ਹਾਂਜੀ।
ਇਸ ਜਗ੍ਹਾ ਤੇ ਮਸ਼ੀਨ ਅ, ਚਲਾ ਕੇ ਕੱਪੜਾ ਲੀੜਾ ਸੀ ਕੇ ਆਪਣਾ ਜਿਹੜਾ ਰੋਜੀ ਰੋਟੀ ਚਲਾਉਂਦੇ ਆ, ਬੱਚੇ ਦੀ ਫੀਸ ਤਾਰਦੇ ਆ। ਹੁਣ ਤਾਂ ਫੀਸਾਂ ਤਾਰਨ ਜੋਗੇ ਵੀ ਪੈਸੇ ਨਹੀਂ ਸੀ, ਪਿੰਡ ਵਾਲਿਆਂ ਨੇ ਦਿੱਤੇ। ਪਹਿਲਾਂ ਤਾਂ ਮਾੜਾ ਮੋਟਾ ਠੇਕਾ ਵੀ ਮਿਲ ਜਾਂਦਾ ਸੀ, ਹੁਣ ਉਹ ਠੇਕਾ ਤੱਕ ਵੀ ਨਹੀਂ ਇਹਨਾਂ ਨੂੰ ਦਿੱਤਾ ਗਿਆ। ਔਰ ਕਿਵੇਂ ਇਹ ਸਾਜ਼ਿਸ਼ ਦੇ ਸਾਜ਼ਿਸ਼ ਰਚ ਕੇ ਕਿਵੇਂ ਧੋਖਾ ਕੀਤਾ ਗਿਆ, ਇਹਨਾਂ ਦੇ ਮਗਰ ਅੱਗੇ ਪਿੱਛੇ ਕੋਈ ਨਹੀਂ ਰਿਹਾ। ਇੱਕ ਆ ਪੋਤਾ ਦਸ ਕੁ ਸਾਲ ਦਾ, ਤੁਸੀਂ ਮਤਲਬ ਆਪ ਨਜ਼ਰ ਮਾਰ ਸਕਦੇ ਹੋ ਕਿ ਇਹ ਸਿਰਫ ਮਾਂ ਪੁੱਤ ਬਚੇ ਨੇ ਔਰ ਅੱਜ ਵੀ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਹਾਲਾਤ ਕਿਹੋ ਜਿਹੇ ਬਣੇ ਪਏ ਨੇ ਤੁਸੀਂ ਆਪ ਨਜ਼ਰ ਮਾਰ ਸਕਦੇ ਹੋ। ਔਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਅਸੀਂ ਕਵਾਂਗੇ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਔਰ ਜਿਹੜੇ ਅਧਿਕਾਰੀਆਂ ਨੇ ਇਹ ਰਜਿਸਟਰੀ ਕੀਤੀ ਆ ਜਾਂ ਉਸ ਦੇ ਵਿੱਚ ਕੋਈ ਗੜਬੜੀ ਕਰਕੇ ਰਜਿਸਟਰੀ ਨੂੰ ਕਰਨ ਦੀ ਕੀਤੀ ਆ, ਤਾਂ ਉਹਦੇ ਵਿੱਚ ਵੀ ਜਿਹੜਾ ਜਾਂਚ ਹੋਣੀ ਚਾਹੀਦੀ ਆ। ਔਰ ਅਸੀਂ ਵੀ ਕਵਾਂਗੇ ਕਿ ਇਸ ਭੈਣ ਦੀ ਮਦਦ ਅ, ਜਿਹੜਾ ਵੀ ਕੋਈ ਵਿਅਕਤੀ ਕਰ ਸਕਦਾ, ਲੱਗਦਾ ਉਹਨੂੰ ਕਿ ਅਸੀਂ ਮਦਦ ਕਰ ਸਕਦੇ ਆ, ਤਾਂ ਇਸ ਭੈਣ ਦੀ ਜਿਹੜੀ ਆ ਮਦਦ, ਇਸ ਬੇਟੇ ਦੀ ਜਿਹੜੀ ਮਦਦ ਆ ਉਹ ਜ਼ਰੂਰ ਕੀਤੀ ਜਾਵੇ ਤਾਂ ਜੋ ਇਹਨਾਂ ਨੂੰ ਇਹਨਾਂ ਦਾ ਹੱਕ ਮਿਲ ਸਕੇ। ਨਹੀਂ ਤਾਂ ਇਹਨਾਂ ਦੀਆਂ ਫੀਸਾਂ ਪਿੰਡ ਵਾਲੇ ਤਾਰਦੇ ਪਏ ਆ, ਉਹਨਾਂ ਨੂੰ ਵੀ ਫੋਨ ਕਰ ਕਰਕੇ ਗੱਲ ਕਹੀ ਜਾ ਰਹੀ ਕਿ ਫੀਸਾਂ ਨਾ ਤਾਰਿਓ, ਇਹਨਾਂ ਨੇ ਕਥਿਤ ਤੌਰ ਤੇ ਗੱਲ ਕਹੀ। ਔਰ ਦੂਜੇ ਪਾਸੇ ਹੁਣ ਇਹਨਾਂ ਦੇ ਕੋਲੇ ਘਰ ਵੀ ਨਹੀਂ ਰਿਹਾ, ਬਾਹਰਲੀ ਜਗ੍ਹਾ ਵੀ ਨਹੀਂ ਰਹੀ, ਜ਼ਮੀਨ ਵੀ ਨਹੀਂ ਰਹੀ, ਕੁਛ ਨਹੀਂ ਰਿਹਾ, ਸਿਰਫ ਦੋਨੋਂ ਜੀ ਨੇ। ਪਤਾ ਨਹੀਂ ਕਦੋਂ ਇਹਨਾਂ ਨੂੰ ਘਰੋਂ ਕੱਢ ਕੇ ਬਾਹਰ ਸੁੱਟ ਦਿੱਤਾ ਜਾਵੇ, ਇੱਥੋਂ ਤੱਕ ਦੇ ਹਾਲਾਤ ਬਣੇ ਪਏ ਨੇ। ਫਿਲਹਾਲ ਮੰਗ ਇਹੀ ਆ ਕਿ ਇਹਨਾਂ ਨੂੰ ਇਨਸਾਫ ਦਵਾਇਆ ਜਾਏ। ਦੇਖਦੇ ਹਾਂ ਇਸ ਵੀਡੀਓ ਤੋਂ ਬਾਅਦ ਹੁਣ ਕੀ ਇਸ ਪਰਿਵਾਰ ਨੂੰ ਇਨਸਾਫ ਮਿਲਦਾ ਹੈ ਜਾਂ ਫਿਰ ਇਹ ਪਰਿਵਾਰ ਇਸੇ ਤਰੀਕੇ ਨਾਲ ਹੀ ਰੁਲਦਾ ਰਹਿੰਦਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਬਈ ਜ਼ਮੀਨ ਨੂੰ ਲੈ ਕੇ ਤੁਹਾਡੇ ਪਿੰਡ ਬਲਜੀਤ ਕੌਰ ਦਾ ਇੱਕ ਮਸਲਾ ਹੈ, ਉਹ ਕੀ ਮਸਲਾ ਹੈਗਾ?
ਸਭ ਤੋਂ ਪਹਿਲਾਂ ਸੁਖ ਜੀ, ਤੁਸੀਂ ਸਾਡੇ ਕੋਲ ਗ੍ਰਾਮ ਪੰਚਾਇਤ ਲੁਹਾਮ ਕੋਲੇ ਆਏ ਆ ਪੱਖ ਜਾਣਨ ਲਈ, ਅਸੀਂ ਤੁਹਾਡਾ ਆਇਆਂ ਦਾ ਧੰਨਵਾਦ ਕਰਦੇ ਹਾਂ। ਮੇਰੀ ਵਾਈਫ ਜਸਲੀਨ ਕੌਰ ਪਿੰਡ ਦੀ ਮੌਜੂਦਾ ਸਰਪੰਚ ਆ। ਸਾਡੀ ਆ ਗ੍ਰਾਮ ਪੰਚਾਇਤ ਮੈਂਬਰ ਸਮੇਤ ਸਾਰੇ ਅਸੀਂ ਬੈਠੇ ਆ। ਜੋ ਵੀ ਕੁਝ ਹੋਇਆ ਤੁਸੀਂ ਉਹ ਪੱਖ ਜਾਣਨ ਆਏ ਆ, ਵੀ ਮਸਲਾ ਤੁਹਾਨੂੰ ਸਾਰਾ ਪਤਾ ਹੀ ਹੈ। ਅਸੀਂ ਮਸਲਾ ਸਾਡੇ ਪੰਚਾਇਤ ਦੇ ਧਿਆਨ 'ਚ ਆ, ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਇਨਵੋਲਵ ਹੋ ਕੇ ਅਸੀਂ ਮਸਲੇ ਨੂੰ ਹੱਲ ਕਰਾ ਸਕੀਏ।
ਜ਼ਮੀਨ ਬਣਦੀ ਆ, ਉਹਨਾਂ ਨੇ ਇਲਜ਼ਾਮ ਲਾਏ ਨੇ ਵੀ ਧੋਖੇ ਦੇ ਨਾਲ ਨਾ ਕਰਵਾ ਲਈ, ਉਹਦਾ ਬਣਦਾ ਸੀ ਹਿੱਸਾ ਲੇਡੀ ਦਾ?
ਹਾਂਜੀ ਹਾਂਜੀ, ਹਿੱਸਾ ਬਣਦਾ ਸੀ। ਉਹ ਤਿੰਨ ਭਰਾ ਸੀਗੇ, ਛੋਟਾ ਭਰਾ ਦੀ ਉਹਦੀ ਡੈਥ ਹੋ ਗਈ, ਉਹਦਾ ਹਿੱਸਾ ਤਾਂ ਬਣਦਾ ਹੀ ਸੀ।
ਨਹੀਂ ਮਿਲਿਆ ਉਹਨਾਂ ਨੂੰ?
ਨਹੀਂ ਮਿਲਿਆ।
ਉਹ ਕਹਿੰਦੀ ਵੀ ਘਰ ਵੀ ਨਾਂ ਲਵਾ ਲਿਆ, ਸਾਰਾ ਕੁਝ ਨਾਂ ਲਵਾ ਲਿਆ।
ਹਾਂਜੀ, ਉਹ ਸੁਣਿਆ ਵੀ ਅਸੀਂ ਘਰ ਵੀ ਉਹਨਾਂ ਦੇ ਨਾਂ, ਸਾਰਾ ਕੁਝ ਨਾਂ ਲਵਾ।
ਪੰਚਾਇਤ ਵੱਲੋਂ ਕੋਈ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ, ਅਸੀਂ ਵਿੱਚ ਪਏ ਵੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਕੋਈ ਰਿਸ਼ਤੇਦਾਰਾਂ ਤੱਕ ਵੀ ਅਪਰੋਚ ਕੀਤੀ, ਉਹਨਾਂ ਤੱਕ ਵੀ ਵਿੱਚ ਇਨਵੋਲਵ ਹੋ ਕੇ ਅਸੀਂ ਨਿਬੇੜ ਸਕੀਏ।
ਓਕੇ ਬਾਈ ਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਬਲਜੀਤ ਸਿੰਘ।
ਅੱਛਾ ਬਾਈ ਜੀ, ਕੀ ਮਸਲਾ ਹੈਗਾ ਜਿਹੜਾ ਬਲਜੀਤ ਕੌਰ ਦਾ ਹੈਗਾ? ਉਹ ਕਹਿੰਦੇ ਵੀ ਸਾਡੇ ਧੋਖੇ ਨਾਲ ਮੇਰਾ ਹਿੱਸਾ ਜਿਹੜਾ ਉਹ ਤੁਸੀਂ ਦੋਵਾਂ ਭਰਾਵਾਂ ਭਰਾਵਾਂ ਨੇ ਨਾਮ ਲਵਾ ਲਿਆ ਜੀ, ਉਹ ਕੀ ਮਸਲਾ ਹੈਗਾ?
ਇਹ ਮਸਲਾ ਕੋਈ ਨਹੀਂ ਹੈਗਾ ਇਹ। ਜੇ ਪਹਿਲੀ ਗੱਲ ਤਾਂ ਇਹ ਮੈਂ ਕਹਿੰਦਾ ਵੀ ਸਾਡਾ ਜੇ ਕੋਈ ਬਲਜੀਤ ਕੌਰ ਨਾਲ ਰੌਲਾ ਹੋਵੇ ਤਾਂ ਦੱਸਿਓ ਵੀ ਹਾਂ ਵੀ ਅਸੀਂ ਉਹਨੂੰ ਕੋਈ ਚੰਗਾ ਮਾੜਾ ਕਹਿੰਦੇ ਹਾਂ, ਜਾਂ ਅਸੀਂ ਉਹਦੇ ਨਾਲ ਕੋਈ ਗਾਲੀ ਗਲੋਚ ਕਰਦੇ ਹਾਂ, ਜਾਂ ਕਿਸੇ ਪਿਛਲੇ ਦਸ ਸਾਲਾਂ ਤੋਂ ਜਾਂ ਬਾਰਾਂ ਤੇਰਾਂ ਸਾਲਾਂ ਤੋਂ ਸਾਡੇ ਕਦੇ ਉਹਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਤਾਂ ਅਸੀਂ ਉਹਦੇ ਨਾਲ ਕੋਈ ਕਹਿ ਸਕਦੇ ਹਾਂ ਵੀ ਸਾਡਾ ਵੀ ਨਿੱਜੀ ਰੰਜਿਸ਼ ਸੀਗੀ ਜਾਂ ਵੀ ਉਹਦੇ ਨਾਲ ਸਾਡਾ ਪਹਿਲਾਂ ਰੌਲਾ ਚੱਲਦਾ ਸੀਗਾ, ਜਿਸ ਕਰਕੇ ਵੀ ਉਹ ਸਾਡੇ 'ਤੇ ਇਹ ਦੋਸ਼ ਲਾਉਂਦੀ ਆ।
ਹੂੰ
ਦੂਜੀ ਗੱਲ ਵੀ ਜਿਹੜੀ ਗੱਲ ਤੁਸੀਂ ਕਹਿੰਦੇ ਉਹ ਜ਼ਮੀਨ ਦੀ ਗੱਲ ਕਰਦੀ ਆ, ਉਹ ਸਾਡਾ ਪਿਓ ਉਹ ਮਾਲਕ ਸੀਗਾ, ਉਹ ਪ੍ਰਾਪਰਟੀ ਦੀ ਵੰਡ ਕਰਕੇ ਗਿਆ।
ਹੂੰ
ਉਹ ਕਿਵੇਂ ਵੰਡ ਕਰਕੇ ਗਿਆ, ਕਿਉਂ ਕਰਕੇ ਗਿਆ, ਉਹ ਉਹਨੂੰ ਪਤਾ ਸੀਗਾ। ਜਾਂ ਉਹ ਜਦੋਂ ਪਹਿਲਾਂ ਉਹ ਦੋ ਹਜ਼ਾਰ ਤੇਈ 'ਚ ਵੀ ਵੰਡ ਕਰਕੇ ਗਿਆ, ਉਦੋਂ ਬਾਅਦ ਵਿੱਚ ਵੀ ਵੰਡ ਕਰਕੇ ਗਿਆ। ਜਦੋਂ ਉਹ ਜਿਉਂਦਾ ਸੀਗਾ ਉਦੋਂ ਉਹਨੂੰ ਕਿਸੇ ਨੇ ਨਹੀਂ ਪੁੱਛਿਆ ਵੀ ਵੀ ਪ੍ਰਾਪਰਟੀ ਦੀ ਵੰਡ ਤੂੰ ਕਿਵੇਂ ਕੀਤੀ ਆ। ਜੋ ਅੱਜ ਉਹ ਸਵਰਗਵਾਸ ਹੋ ਗਿਆ, ਉਸ ਤੋਂ ਬਾਅਦ ਇਹ ਮੁੱਦਾ ਚੱਕਿਆ ਗਿਆ। ਕਿਉਂ ਚੱਕਿਆ ਗਿਆ ਉਹ ਇਹਨਾਂ ਨੂੰ ਪਤਾ ਵੀ ਕਿਉਂ ਚੱਕਿਆ ਗਿਆ, ਵੀ ਜਿਉਂਦੇ ਜੀ ਉਹਦੇ ਕਿਉਂ ਨਹੀਂ ਗੱਲ ਕੀਤੀ ਗਈ, ਇਹ ਹੁਣ ਉਹਨਾਂ ਨੂੰ ਪਤਾ ਵੀ ਕਿਉਂ ਨਹੀਂ ਕੀਤੀ ਗਈ।
ਅੱਛਾ, ਉਹ ਜਿਹੜੀ ਵੀ ਕੋਈ ਜ਼ਮੀਨ ਨਾ ਲਵਾਈ ਉਹ ਤੁਹਾਡੇ ਫਾਦਰ ਸਾਹਿਬ ਨੇ ਲਵਾਈ ਹੈ?
ਹਾਂਜੀ, ਫਾਦਰ ਸਾਹਿਬ ਨੇ ਬਿਆਨ ਦਿੱਤੇ ਆ, ਉਹਨੇ ਕੋਈ ਆਪਣੇ ਤਹਿਸੀਲਦਾਰ ਦੇ ਵੀ ਬਿਆਨ ਦਿੱਤੇ ਆ, ਵਕੀਲ ਦੇ, ਇੱਕ ਉੱਥੇ ਜਿਹੜੇ ਆਪਣੇ ਕਲੈਰੀਕਲ ਸਟਾਫ ਦੇ ਬੰਦੇ ਆ ਉੱਥੇ ਵੀ ਬਿਆਨ ਦਿੱਤੇ ਉਹਨੇ। ਉਹਨਾਂ ਨੇ ਪੁੱਛਿਆ, ਸਾਰਾ ਕੁਝ ਪੁੱਛ ਕੇ ਫਿਰ ਉਹਨਾਂ ਨੇ ਉਹਨਾਂ ਨੇ ਜਿਵੇਂ ਨਾਂ ਲਵਾਈ ਆ।
ਕਥਿਤ ਦੋਸ਼ ਬਲਜੀਤ ਕੌਰ ਨੇ ਵੀ ਲਾਏ ਵੀ ਉਹ ਕਹਿੰਦੇ ਵੀ ਮੈਨੂੰ ਧਮਕੀਆਂ ਵੀ ਦਿੰਦੇ ਆ, ਵੀ ਤੁਸੀਂ ਜਿਵੇਂ ਗੁਆਂਢੀ ਘਰ ਤੁਹਾਡਾ ਹਨਾ, ਉਹ ਕਹਿੰਦੇ ਵੀ ਧਮਕੀਆਂ ਵੀ ਦਿੰਦੇ ਆ ਤੇ ਮੈਨੂੰ ਤੁਹਾਡੀ ਪਤਨੀ ਵੀ ਧਮਕੀਆਂ ਦਿੰਦੀ ਵੀ ਤੁਹਾਨੂੰ ਮਾਰ ਦਿਆਂਗੇ, ਤੁਹਾਨੂੰ ਨਿਕਲ ਜਾਓ, ਇਹੋ ਜਿਹਾ ਕੁਝ ਹੈ?
ਹਾਂਜੀ, ਉਹ ਤਾਂ ਜੀ ਹੁਣ ਮੂੰਹ ਜ਼ਬਾਨੀ ਆ ਜੀ, ਹੁਣ ਮੈਂ ਕਹਿ ਦਿਆਂ ਜੀ ਮੈਨੂੰ ਧਮਕੀਆਂ ਦਿੰਦੇ, ਪਰ ਮੈਂ ਇਹ ਗੱਲ ਨਹੀਂ ਕਹਿਣਾ। ਮੈਂ ਪਹਿਲਾਂ ਹੀ ਕਲੀਅਰ ਕੱਟ ਕਰਤੀ ਵੀ ਦਸ ਬਾਰਾਂ ਸਾਲ ਤੋਂ ਸਾਡੀ ਤਾਂ ਬੋਲਚਾਲ ਹੀ ਉਹਨਾਂ ਨਾਲ ਨਹੀਂ ਹੈਗੀ।
ਬਾਰਾਂ ਸਾਲ ਤੋਂ ਵੀ ਜਦੋਂ ਦੇ ਉਹ ਵਿਆਹ ਕੇ ਆਏ ਆ, ਸਾਡੀ ਉਹਨਾਂ ਨਾਲ ਬੋਲਚਾਲ ਹੀ ਹੈ ਨਹੀਂ। ਜੇ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਫਿਰ ਆਪਾਂ ਹੁਣ ਉਹ ਤਾਂ ਮੂੰਹ ਰੂਪ ਦੋਸ਼ ਆ, ਜਿੰਨੇ ਮਰਜ਼ੀ ਲਾ ਸਕਦੇ। ਕਿਉਂਕਿ ਜੋ ਵੀ ਸਾਡਾ ਹੁਣ ਬਾਪੂ ਜਿਉਂਦਾ ਸੀ, ਉਹ ਆਪਦਾ ਜੋ ਵੀ ਆਪਦਾ ਫੈਸਲਾ ਕਰਕੇ ਗਿਆ, ਉਹ ਜਿਉਂਦੇ ਜੀ ਕਰਕੇ ਗਿਆ। ਹੁਣ ਉਹਦਾ ਫੈਸਲਾ ਸੀਗਾ, ਹੁਣ ਉਹ ਜੋ ਕਰਕੇ ਗਿਆ, ਜਾਂ ਤਾਂ ਉਹਦੇ ਜਿਉਂਦੇ ਜੀ ਜੋ ਵੀ ਹੁੰਦਾ ਕਲੀਅਰ ਕਰ ਲੈਂਦੇ। ਪ੍ਰਾਪਰਟੀ ਉਹ ਵੰਡ ਕਰਨ ਤੋਂ ਬਾਅਦ ਵੀ ਉਹ ਇੱਥੇ ਜਿਉਂਦਾ ਸੀਗਾ, ਉਹ ਡੈਥ ਤਾਂ ਬਾਅਦ ਚ ਹੋਈ ਆ, ਪਹਿਲਾਂ ਇਹਨਾਂ ਨੇ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ। ਹੁਣ ਉਹ ਜਿਹੜੀ ਉਹ ਬਾਅਦ ਵਿੱਚ ਉਹ ਐਲੀਗੇਸ਼ਨ ਲਾਉਣੇ, ਜਾਂ ਉਹ ਜੇ ਕੋਈ ਐਲੀਗੇਸ਼ਨ ਵੀ ਲਾਉਂਦੇ ਆ, ਸਾਡੇ ਕੋਲ ਬਾਪੂ ਦੀਆਂ ਮੈਡੀਕਲ ਰਿਪੋਰਟਾਂ, ਉਹਦੀਆਂ ਲੱਤਾਂ ਨੂੰ ਪ੍ਰੋਬਲਮ ਸੀ, ਜੋ ਉਹਦੀ ਸਾਂਭ ਸੰਭਾਲ ਅਸੀਂ ਕਰਦੇ ਸੀਗੇ ਪਿਛਲੇ ਤਿੰਨ ਚਾਰ ਸਾਲਾਂ ਤੋਂ, ਮੈਡੀਕਲ ਦੀ ਜਾਂ ਕੋਈ ਵੀ ਸਾਰੀ ਸਾਂਭ ਸੰਭਾਲ ਕਰਦੇ ਸੀ। ਮੇਰੇ ਕੋਲ ਸਾਰੀਆਂ ਮੈਡੀਕਲ ਰਿਪੋਰਟਾਂ ਜੋ ਵੀ ਵਿਦ ਪ੍ਰੂਫ ਹੈ ਸਾਰਾ ਕੁਛ।
ਹੋਰ ਕੁਝ ਕਹਿਣਾ ਚਾਹੁੰਦੇ ਜੀ ਇਸ ਤੋਂ ਇਲਾਵਾ?
ਨਹੀਂ ਨਹੀਂ, ਮੈਂ ਕੁਛ ਨਹੀਂ ਕਹਿਣਾ ਚਾਹੁੰਦਾ। ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ, ਤੁਸੀਂ ਆਏ ਸਾਡੇ ਕੋਲ, ਪੱਖ ਲਿਆ।